अच्छा ਤੁਸੀਂ ਕੰਮ ਤੇ ਸੀਗੇ ਨਹੀਂ ਮੈਨੂੰ 2012 ਤੋਂ ਡਿਪੂਟੇਸ਼ਨ ਲੱਗੀ ਸੀ ਅੱਛਾ ਜੀ ਤੇ ਹਰੇਕ 6 ਮਹੀਨੇ ਬਾਅਦ ਮੈਂ ਹਾਜ਼ਰੀ ਲਗਵਾਉਂ ਜਾਂਦੀ ਸੀ 8 ਸਤੰਬਰ ਨੂੰ ਮੇਰੀ ਹਾਜ਼ਰੀ ਸੀ ਅੱਛਾ ਜੀ ਜਦ ਮੈਂ ਹਾਜ਼ਰੀ ਲਗਵਾਉਣ ਗਈ ਤੇ ਉਹਨਾਂ ਨੇ ਮੈਨੂੰ ਰੈਸਟ ਕਰ ਲਿਆ ਅੱਛਾ ਜੀ ਕੋਈ ਬਿਨਾ ਦੱਸੇ ਉਹਨੂੰ ਰੈਸਟ ਕਰ ਲਿਆ ਬਿਨਾ ਦੱਸੇ ਤੋਂ ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨੇ ਨਹੀਂ ਮਤਲਬ ਜੀ ਕਿਰਦਾਰਾ ਕਿ ਆਪਕੋ ਪਰਿਵਾਰ سے ਵੀ ਨਹੀਂ ਮਿਲਨੇ دیا ਗਿਆ ਜਬ ਆਪ ਵਾਪਸ ਲੋਟੇ ਨਹੀਂ ਆਪਨੇ ਰਿਕਵੈਸਟ ਕੀਤੀ ਕਿ ਫੈਮਿਲੀ سے ਮਿਲਨੇ دیا ਜਾਏ ਜਦੋਂ ਹੰਸਨ ਮੈਨੂੰ ਰਿਪੋਰਟ ਕੀਤਾ ਨਾ 10 12 ਦਿਨ ਬਾਅਦ ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਪੇ ਜੋ ਅਸੀਂ ਆਪ ਲੈ ਕੇ ਜਾਵਾਂਗੇ ਟਿਕਟ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ ਤੁਸੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਬਾਅਦ ਤੁਸੀਂ ਜਾਂਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇੱਧਰ ਰਹਿ ਰਹੇ ਹੁੰਦੇ ਜਿਨ੍ਹਾਂ ਦੀ ਫਾਈਲ ਲੱਗੀ ਹੋਈ ਹੈ ਥੋੜੀ ਜਿਹਾ ਜਲਦੀ ਫਾਈਲ ਲੱਗੀ ਹੋਈ ਸੀ ਹਾਂਜੀ ਤੇ ਉਹ ਇਹ ਵੀ ਬਿਨਾਂ ਦੱਸੇ ਕੀ ਅਚਾਨਕ ਉਹਨਾਂ ਨੇ ਕਿਉਂ ਤੁਸੀਂ ਮੈਂ ਤੁਹਾਨੂੰ ਦੱਸ ਦਿਆਂ ਨਾ 2012 ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਪੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਤਾਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰ ਲਗਾ ਕੇ ਉਹਨੀਆਂ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਕੋਲ ਵਰਕ ਪਰਮਿਟ ਸੀ ਆਈਡੀ ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਜਿਹਨਾਂ ਨੂੰ ਮੈਨੇ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਇਸ ਪ੍ਰੋਸੀਜਰ ਦੇ ਅੰਡਰ ਸੀ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾਵੇ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੇ ਤਾਂ ਮੈਨੂੰ ਪਤਾ ਨਹੀਂ ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਐ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਬਗੀਨ ਤੇ ਮੈਂ ਹੁਣ ਕੀਤਾ ਨਾ ਅੱਛਾ ਜੀ ਤੁਹਾਨੂੰ ਪਤਾ ਹੀ ਹੋਰ ਦੇਣਾ ਚਾਹੇ ਯੂਐਸ ਗਵਰਨਮੈਂਟ ਦਾ ਰਵਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਮੈਂ ਕੀ ਦੱਸਾਂ ਉਹ ਦੇਖੇ ਸੀ ਨਹੀਂ ਵੰਦੇ ਹਾਂ ਜੀ ਕਿਸੇ ਨਾਲ ਨਾਲ ਨਹੀਂ ਹੋ ਜਾਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਮਾਤਾ ਜੀ ਜਿਹੜਾ ਤੁਹਾਨੂੰ ਉੱਥੇ ਰੱਖਿਆ ਗਿਆ ਜਿਹਨਾਂ ਦਾ ਟਾਈਮ ਰੱਖਿਆ ਗਿਆ ਤੁਹਾਨੂੰ ਕਹਿੰਦੇ ਹੱਤਕੜੀਆਂ ਲਾਈਆਂ ਸੀ ਜਾਂ ਬੈਠਣ ਨੂੰ ਇਹ ਸੀ ਉਹਨੂੰ ਉੱਥੇ ਮਿਲ ਰਿਹਾ ਸੀ ਜੋ ਇੱਕ ਮਡਲੀ ਸੂਰਤ ਹੁੰਦੀ ਐ ਐਸੀ ਕਹਦੀ ਐ ਕਿ ਕੋਈ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵੀ ਜਦੋਂ ਮੈਨੂੰ ਅਰੈਸਟ ਕੀਤਾ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇਸ ਸਾਈਡ ਤੇ ਐਸਾ ਜਿਹਾ ਫਿਰ ਬੈਕ ਸਾਈਡ ਤੇ ਤੁਰੇ ਮੈਂ ਤਾਂ ਜਾਂਦਾ ਨਹੀਂ ਮੇਰੇ ਦੋਨੋਂ ਚੇਂਜ ਹੋਈਆਂ ਠੀਕ ਹੈ ਠੀਕ ਹੈ ਜੀ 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 ਬੋਲਦੇ ਰਹੇ ਮਾਮ ਕਮਰੇ ਦੇ ਜਰਮੇ ਨੂੰ ਲੈ ਕੇ ਗਏ ਫੋਟੋ ਲਈ ਉਹਨਾਂ ਮੇਰੀ ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਅੱਛਾ ਰਾਤ ਭਰ ਮੈਂ ਉੱਥੇ ਰਹੀ ਕਮਰੇ 'ਚ ਕੱਲੀ ਠੰਡ ਬਹੁਤ ਸੀ ਨਾ ਕੋਈ ਲੈਟਰ ਨੂੰ ਜਗ੍ਹਾ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਇਆ ਫ੍ਰਿਜ ਨੂੰ ਫ੍ਰਿਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਇਆ ਬੈਕ ਸਪੀਟ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰ ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਬਿਕਲ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟਰ ਹੁੰਦਾ ਹੈ ਕਾਊਂਟਰ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕਾਊਂਟਰ ਚ ਪਾ ਦਦੇ ਸੀ ਇੱਕ ਮਤਲਬ ਜ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਇੰਨੀ ਸਖਤਾਈ ਹੋ ਗਈ ਹੈ ਖਾਸ ਕਰ ਸਵਾਰੀਆਂ ਪਿੰਨੀਆਂ ਉਹ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ ਇਹ ਚੀਜ਼ਾਂ ਵੀ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੇਸ਼ ਹੋਇਆ ਉਸ ਤੋਂ ਬਾਅਦ ਇਹ ਸਾਰਾ ਕੁਝ ਆਮਾਨ ਨੂੰ ਕੁੱਤਣਾ ਪੈ ਰਿਹਾ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਾਨ ਫਰਾਂਸਿਸਕੋ ਤੋਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ ਮਾਤਾ ਜੀ ਆਪਨੇ ਕਿਹਾ ਕਿ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਉਹ ਸੰਦੇ ਨਹੀਂ ਖਾਣੇ ਕੋ ਕਿਆ ਦਿਆ ਗਿਆ ਆਪਕੋ ਜੈਸੇ ਕੁਛ ਜਾਣਕਾਰੀ ਮਿਲੀ ਦੀ ਕਿ ਸਿਰਫ ਬਰਫ دی ਗਈ ਔਰ ਖਾਣੇ ਕੋ ਕੁਛ ਨਹੀਂ ਜੋ ਉਹ ਲੋਗ ਦਿੰਦੇ ਥੇ ਉਹ ਮੈਂ ਖਾ ਨਹੀਂ ਸਕਦੀ ਕਿ ਮੈਂ ਵੈਜੀਟੇਰੀਅਨ ਨਹੀਂ ਜੀ ਜੀ ਅੱਛਾ ਜੀ ਉਹ ਦਿੰਦੇ ਥੇ ਬ੍ਰੈਡ ਸੈਂਡਵਿਚ ਕਰਕੇ ਬੀਫ ਐਸਾ ਉਹ ਮੈਂ ਖਾਤੀ ਨਹੀਂ ਪਰ ਜਿਹਨੇ ਕਿੰਨੇ ਦਿਨ ਭੁੱਖੇ ਰਹੇ ਸੀ ਤਾਂ ਕਿ ਤੁਹਾਨੂੰ ਇਹ ਦੱਸਿਆ ਕਿ ਰੀਜ਼ਨ ਕਿਉਂ ਵੀ ਤੁਸੀਂ ਇਹ ਇਹ ਤਾਂ ਕੁਝ ਲੀਗਲੀ ਹੈਗਾ ਨਾ ਪੁੱਛ ਸਕਦਾ ਆਪਾਂ ਕਿ ਜਦੋਂ ਮੇਰੀ ਪ੍ਰਤੀ ਲੱਗੀ ਹੋਈ ਹੈ ਜਿਹਨੂੰ ਫੋਲੋ ਕਰ ਰਹੇ ਸੀ 35 ਸਾਲ ਤੋਂ ਉਦੋਂ ਸੀਗੇ ਉਹ ਨਹੀਂ ਉਹ ਸੁਣਦੇ ਨਹੀਂ ਤੇ ਕੋਈ ਵੀ ਗੱਲ ਕਰੋ ਨਹੀਂ ਸੁਣਦੇ। ਤੁਹਾਡੇ ਨਾਲ ਉਸ ਕਾਗਜ਼ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਆਪਣੇ। ਦਿੱਤੇ ਉਹਨਾਂ ਨੂੰ ਨਾ ਉਹ ਕੋਈ ਅਗਰ ਰੀਜਨ ਦਿੰਦੇ ਨਹੀਂ। ਅੱਛਾ ਮਾਤਾ ਜੀ ਜਸਪਲੇਨ 'ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ 'ਚ? 132 ਲੋਕ ਸੀ। ਉਹ ਸਾਰੇ ਇੰਡੀਆ ਦੇ ਸੀ ਜਾਂ ਕਿੱਥੋਂ ਹੋ ਕੇ ਆਏ ਸੀ? 15 ਕ ਕਲੰਬੀਆ ਦੇ ਸੀ। ਬੱਸ ਸਾਰੇ ਉੱਤਕੜੀਆਂ ਸੀ। ਪਲੇਨ 'ਚ ਵੀ ਹੱਥ ਕਰੀ ਪਲੇਨ ਛਤਕੜੀ। ਮੈਨੂੰ ਨਹੀਂ ਫੇਰ ਲਾਈਆਂ ਉਹਨਾਂ ਨੇ ਹੱਥ ਕਰੀਆਂ। ਕੋਈ ਦੋ ਅਫਸਰ ਚੰਗੇ ਸੀ ਜਦੋਂ ਮੈਨੂੰ ਬੇਕਰ ਸਪੀਡ ਲੈ ਕੇ ਗਿਆ ਨਾ ਇੱਥੇ ਕੜੀ ਲਗਾ ਕੇ ਉਹ ਤਾਂ ਫਿਰ ਇੱਕ ਅਫਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਕੜੀ ਨਹੀਂ ਲਗਵਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮਤੁੱਤ ਰਿਆ ਨਹੀਂ ਜਾਂਦਾ ਜੀ ਜੇ ਤੁਸੀਂ ਇੰਡੀਆਏ ਤਾਂ ਹੱਥ ਕੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ ਮੈਨੂੰ ਹੱਥ ਕੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੀਆਂ ਸੀ ਪੈਰਾਂ ਨੂੰ ਤੇਥਾਂ ਲੱਗੀਆਂ ਆਪਾਂ ਅੱਗੇ ਕੀ ਕਹਾ ਲੜਾਈ ਆਪਦੀ ਹੈ ਆਪ ਬਹੁਤ ਜ਼ਿਆਦਾ ਚਾਹਤੀ ਹੈ ਇਹ ਹੀ ਰਹਿਣਾ ਚਾਹਤੀ ਹੈ ਆਪ ਕੀ ਕਰੇ ਮੇਰੀ ਫੈਮਿਲੀ ਵਾਹ ਹੈ ਸਾਰੀ ਜੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਆਉਦੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਕਹਿੰਦੇ ਬਹੁਤ ਯਾਦ ਕਰਦੀਆਂ ਨੇ ਜੀ ਤਾਂ ਫੋਨ ਤੇ ਕਰੀ ਮੈਂ ਜਰੋਂ ਨਹੀਂ ਬਾਤ ਸੁਣਦੀ ਮੈਂ ਗੱਲ ਨਹੀਂ ਕਰ ਸਕੀ ਕਿਉਂ ਮੈਂ ਪੜਿਆ ਉਹਨਾਂ ਨੇ ਮੈਂ ਉਹ ਤਾਂ ਸਾਰੇ ਵਰਚੁਅਲ ਲੀਗਲਸ ਨੇ ਸਾਡੇ ਲੀਗਲ ਉੱਥੇ ਰਹ ਰਹੇ ਨੇ ਤੋਂ ਦੁਬਾਰਾ ਜਾਣਾ ਚਾਹੁੰਗੇ ਜੀ ਚਾਹੁੰਗੇ ਮੇਰੀ ਫੈਮਿਲੀ ਹੈ ਤੇ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਉਹ ਕੀ ਕਹਿ ਰਹੇ ਨੇ ਕਿ ਕਿਹੜਾ ਕਿਹੜਾ ਡਾਕੂਮੈਂਟ ਪਰਸੂ ਕਰਨਾ ਹੈ ਦੀਪਕ ਕਾਲੂਆ ਵਰਗ ਹੈ ਹਾਂਜੀ ਉਹ ਕਾਰਵਾਈ ਕਰੇਗਾ ਆਮ ਜਨਤਾ ਸਾਡੀ ਅੱਛਾ ਫੁੱਲ ਮੈਸੇਜ ਹੈ ਉਹ ਮੈਨੂੰ ਤੇ ਜਦੋਂ ਮੈਂ ਨਾਲ ਗੱਲ ਕਰਦਾ ਕਿ ਮੈਂ ਤੁਸੀਂ ਮੇਰੀ ਮਾਂ ਜੀ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝੋ ਕਿ ਮੈਂ ਤਾਂ ਡਲ ਹੋ ਰਿਹਾ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਾਂ ਜੀ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਹਮ ਕਮੈਂਟ ਆਪਾਂ ਇੰਡੀਆ ਸੇ ਕਾਮ ਆ ਕਰਦੇ ਆ ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ 8 ਸਾਲ ਤੋਂ ਦੇਖਿਆ ਜਾਵੇ ਤੁਸੀਂ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਟ ਕੀਤੇ ਗਏ ਨਾ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਤਾਂ ਭਾਅਤਾ ਜੇ ਵਿਦੇਸ਼ ਮੰਤਰਾਲੇ ਦਾ ਬਿਆਨ ਹੁੰਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਸਭੀਸ਼ੇਤ ਬੰਦੇ ਵਿੱਚ ਨਹੀਂ ਕੋਈ ਨਹੀਂ ਕੋਨ ਲੱਗਦਾ ਕਿ ਇਹ ਸਾਰਾ ਕੁਝ ਹੋ ਗਿਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਿਆਂ ਨੂੰ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਕਿਉਂਕਿ ਜੋ ਬਾਈਡਨ ਸੀ ਜਦੋਂ ਉਸ ਸਮੇਂ ਤਾਂ ਬਹੁਤ ਜਾਣੇ ਜਾਣੀ ਸੀ ਉਸ ਤਾਂ ਫੋਰਨ ਪੋਲਿਸੀ ਉਹਨਾਂ ਦੀ ਥੋੜੀ ਜੀ ਲੀਨਿਅਨ ਸੀ ਪਹਿਲਾਂ ਮੈਂ 92 ਦੀ ਉੱਥੇ ਆ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਇਹ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹੁਣ 1 ਸਾਲ ਤੋਂ ਜ਼ਿਆਦਾ ਹੋ ਗਿਆ ਕਿਉਂਕਿ ਉਹਦੀ ਕੰਪੇਨਿੰਗ ਦਾ ਵੀ ਇਹ ਹਿੱਸਾ ਸੀ ਉਹ ਲਗਾਤਾਰ ਕਹਿੰਦਾ ਕੰਪੇਨਿੰਗ ਠੀਕ ਹੈ ਮੈਂ ਇਮੀਗ੍ਰੈਂਟਸ ਨੂੰ ਇੱਥੇ ਦੂਜੀ ਗੱਲ ਹੈ ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹ ਰਹੇ ਹੋਰ ਤੁਹਾਡੇ ਨਾਲ ਜਿੰਨਾ ਕੋਈ ਕੰਮ ਕੁੱਤੇ ਮਿਲ ਇਤਨਾਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਵੱਲੋਂ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਰਿਕਵੈਸਟਾਂ ਦੇ ਡਾਕੀ ਦੇ ਨਹੀਂ ਅੱਜ ਕੱਲ੍ਹ ਉਹ ਤੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਫੜਦੇ ਆ ਪਹਿਲਾਂ ਇਹਨੇ ਟ੍ਰੈਪ ਨੇ ਕਿਹਾ ਜੇ ਨਾ 2 ਸਾਲ ਦੇ ਵਿੱਚ ਵਿੱਚ ਆਏ ਉਹਨਾਂ ਨੂੰ ਰਿਪੋਰਟ ਕਰਨਾ ਪਰ ਉਹ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਆ ਕੋਈ ਟਿਕਟ ਸੀ ਨਹੀਂ ਮੇਰੇ ਕੋਈ ਟਿਕਰ ਨਹੀਂ ਹੈ। ਤੁਹਾਡੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਸੀ? ਮੇਰੇ ਕੋਈ ਡਾਕੂਮੈਂਟ ਨਹੀਂ ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋਲ ਵਰਕ ਪਰਮਿਟ ਹੈਗਾ ਸੀ। ਕਿੰਨੇ ਸਾਲ ਦਾ ਸੀ? ਉਹ ਸਾਨੂੰ ਸਾਲ ਬਾਅਦ ਕਰਨਾ ਪੈਂਦਾ ਤੁਹਾਨੂੰ। ਹਰ ਸਾਲ ਰੀਨਿਊ ਹੁੰਦਾ ਸੀ। ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਲ ਕੀਤਾ ਰੀਨਿਊ ਸੀਗਾ। ਹਾਂਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ। ਪਾਸਪੋਰਟ ਨਹੀਂ ਸੀ। ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ। ਇੱਕਪ ਤੇ ਬਾਅਦ ਮੈਨੂੰ ਅਰੈਸਟ ਕਰ ਲਿਆ ਟਰੈਕਟਰ ਵਾਲਾ ਵੀ ਠੱਗਾ ਹੁੰਦਾ ਸਾਰੇ ਨਾਲ ਬੜੀ ਦੋਸ਼ ਤੁਸੀਂ ਡਰਪਰ ਕਾਰਸ ਪਰ ਕੀ ਕਹਿਣਾ ਗ੍ਰੰਪ ਪ੍ਰਸ਼ਾਦ ਦੂਸਰਾ ਕਾਰਖਾਨਾ ਕ੍ਰੰਪੋਸਾ ਚੱਲਦਾ ਤੇ ਇਹ ਇਸ ਕਾਰਖਾਨੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੀਆਂ ਹੁਣ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਜਾ ਰਹੀਆਂ ਨੇ ਹੁਣ ਤੇ ਮੈਂ ਉਹਨਾਂ ਨਾਲ ਮੈਂ ਕੀ ਕਹਿਣਾ ਕੁਛ ਨਹੀਂ ਮੈਂ ਤੁਹਾਨੂੰ ਇੱਥੇ ਆ ਗਈਆਂ ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ ਮੇਰੀ ਫੈਮਲੀ ਤੇ ਉੱਥੇ ਹੈ ਮੈਂ ਇੱਥੇ ਤੜਫਦੀ ਫੈਮਲੀ ਉੱਥੇ ਲੱਭੀ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ ਪੁੱਛਦੇ ਸੀ ਨਹੀਂ ਮੈਨੂੰ ਅਜ ਤੱਕ ਨਾ ਮੈਨੂੰ ਕੋਈ ਟਿਕ ਆਪਣੇ ਕੰਮ ਤੇ ਜਾਂਦੀ 30 ਸਾਲ ਹੋ ਗਏ ਮੈਂ ਕੰਮ ਕਰਦੀ ਨਾ ਜੀ ਜਦੋਂ ਤੁਹਾਨੂੰ ਆਇਆ ਤੁਸੀਂ ਸੀ ਕਿ ਇਗਜ਼ੈਕਟ ਕੀ ਕੁਝ ਕੋਈ ਕੋਣ ਆਇਆ ਜਦੋਂ ਪੁਲਿਸ ਨੇ ਸਾਨੂੰ ਡੀ.ਐਨ.ਕੇ. ਤੋਂ ਮੈਂ ਹਾਜ਼ਰੀ ਲਗਾਉਣ ਗਈ ਸੀ ਸਨ ਫਰਾਂਸਿਸਕੋ ਆਇਸਦੇ ਹਾਂਜੀ ਉੱਥੇ ਵੀ ਡੀ.ਐਨ.ਕੇ. ਉੱਥੇ ਕਰ ਲਿਆ ਫਿਰ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰ ਲਾਣੀ ਹੈ ਤੇ ਉਹ ਤਾਂ ਪੇਪਰ 2 2012 ਤੋਂ ਪੇਪਰ ਮੇਰੇ ਪਾਸ ਹੈ ਉਹਦੇ ਤੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਇੱਕ ਬੰਦਾ ਲਾਈਨ 'ਚ ਸੀਗੇ ਉਹਨਾਂ 'ਚ ਵੀ ਕੋਈ ਡੀਟੇਲ ਕੀਤਾ ਤੁਹਾਨੂੰ ਕਿੱਥੋਂ ਬਹੁਤ ਲੋਕ ਜਿਹੜੇ ਹਾਜ਼ਰ ਲਾਣਾ ਸੀ ਬਦ ਲੋਕ ਸਾਡੀ ਰੋਟੀ ਨੇ ਆਪਣੇ ਪੰਜਾਬੀ ਮੁੰਡੇ ਬਹੁਤ ਝੰਗ ਜਿਹੜੇ ਅੱਗੇ ਕਹਿ ਤੁਸੀਂ ਜਦੋਂ ਉੱਥੇ ਗਏ ਸੀਗੇ 32 ਸਾਲ ਤੋਂ ਨੂੰ ਹੋ ਗਏ ਉਦੋਂ ਤੇ ਹੁਣ ਦੇ ਵਿੱਚ ਅਜਿਹਾ ਕੀ ਹੋ ਗਿਆ ਜੇ ਪਹਿਲਾਂ ਕਿਵੇਂ ਤੁਹਾਨੂੰ ਉੱਥੇ ਜਾਣਾ ਸੌਖ ਬਣਿਆ ਨਹੀਂ ਕਿਵੇਂ ਸੀਗੇ ਤੁਸੀਂ 33 ਸਾਲ ਦੇ ਲਈ ਕਿ ਕਿਤੀ ਵੀ ਗਈ ਸੀਗੀ ਏਜੰਟ ਨੇ ਏਜੰਟ ਨੇ ਪੈਸੇ ਦੇ ਕੇ ਗਏ ਸੀ ਹਾਂਜੀ ਤੇ ਉਹਨਾਂ ਕੋ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਕਿਤੇ ਹੋਰ ਕੰਟਰੀ ਕੋਈ ਵੀਜ਼ਾ ਨਹੀਂ ਸੀ ਕੋਰੋਂ ਕੋਈ ਪੈਸਾ ਨਹੀਂ ਸੀ ਉਹਨੂੰ ਉਦੋਂ ਪੁੱਛ ਕੇ ਨਹੀਂ ਸੀ ਜੀ ਸਿੱਧਾ ਸਿੱਧਾ ਅਮਰੀਕਾ ਲਈ ਗਏ ਸੀ ਜੀ ਹਾਂਜੀ ਉਹ ਸੀ ਦਮੇ ਤੇ ਉਹ ਤੁਸੀਂ ਆਪਣੇ ਕੋਲ ਅੱਜ ਵਿੱਚ ਉਹ ਮੇਰੀ ਫੈਮਿਲੀ ਅੱਜ ਮੈਂ ਤਾਂ ਕੀ ਹੋਣਾ ਮੇਰੀ ਫੈਮਿਲੀ ਮੈਂ ਤਾਂ ਜੁੱਟਿਆ ਨਹੀਂ ਜਾਂਦਾ ਹਾਂਜੀ ਹਾਂਜੀ ਮੈਂ ਤਾਂ ਸਾਰਾ ਦਿਨ ਪੈਰ ਮੇਰੇ ਸੱਜੇ ਮੈਂ ਕਿੱਥੇ ਤੋਂ ਵਾਸਤੇ ਕੌਣ ਹੈ ਜਿੱਥੇ ਹੁੰਦਾ ਹੈ ਇਹ ਮੇਰੀ ਸਿਸਟਰ ਆ ਰੀਅਲ ਸਿਸਟਰ ਆਂ ਤੇ ਇਹ ਮੇਰੀ ਸਿਸਟਰ ਹੈ ਬ੍ਰਦਰ ਮੇਰਾ ਉੱਥੇ ਆ

ਇਨੇ ਸਾਲ ਹੋ ਗਏ ਮੈਂ ਉੱਥੇ ਗਈ ਮੈਂ ਤਾਂ ਇੱਥੋਂ ਦਾ ਹੁਣ ਪਤਾ ਵੀ ਨਹੀਂਗਾ ਕੁਝ ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ ਹੁਣ ਮੈਂ ਆਰਦੇ ਪਿੰਡ ਜਾਉਂਗੀ ਪਨਗੋਟਾ ਆਪਦੇ ਬ੍ਰਦਰ ਕੋਲ ਉੱਥੋਂ ਅੱਗੇ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਚਲੋਗੀ ਠੀਕ ਹੈ ਬਸ ਕੋਈ ਪਤਾ ਨਹੀਂ ਆਜੋ